ਸੋ ਦੋਸਤੋ, ਅੱਜ ਪਿੰਡ Dhurkot ਰਣਸੀਂਹ ਲਈ ਬਹੁਤ ਭਾਗਾਂ ਭਰਿਆ ਦਿਨ ਕਹਿ ਸਕਦੇ ਆਪਾਂ। ਜਿਵੇਂ ਕਿ ਆਪਾਂ ਦੇਖਦੇ ਹਾਂ, ਪਿਛਲੇ ਲੰਬੇ ਸਮੇਂ ਤੋਂ ਪਿੰਡ Dhurkot ਰਣਸੀਂਹ ਦੇ ਵਿੱਚ ਕੁਸ਼ਤੀ ਅਖਾੜਾ ਚੱਲ ਰਿਹਾ, ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ। ਉਹਦੇ ਵਿੱਚ ਆਪਣੀ ਭੈਣ ਰਣਸੀਂਹ ਕਲਾਂ ਤੋਂ ਇੱਥੇ ਹੀ ਆਇਓ ਦਿਖਾਈ ਵੀਰੇ, ਜਿਹੜੀ ਲੰਮੇ ਸਮੇਂ ਤੋਂ ਇੱਥੇ ਕੁਸ਼ਤੀ ਕਰ ਰਹੀ ਸੀ, ਉਹਨੂੰ ਗਵਰਨਮੈਂਟ ਵੱਲੋਂ ਇੱਥੇ ਜੁਆਇਨਿੰਗ ਮਿਲੀ ਹੈ ਐਜ ਏ ਕੋਚ। ਉਹ ਇਸ ਅਖਾੜੇ ਦੇ ਵਿੱਚ ਹੁਣ ਕੋਚਿੰਗ ਕਰਿਆ ਕਰਨਗੇ ਕਿ ਇਹਨਾਂ ਦੇ ਨਾਲ ਇਹਦੀ ਹੈਲਪ ਕਰਿਆ ਕਰਨਗੇ ਭੈਣ ਪਿੰਡ ਤੋਂ, Dhurkot ਤੋਂ। ਇਹ ਸਕੂਲ ਦੇ ਵਿੱਚ ਟੀਚ ਕਰਦੇ ਐਜ ਏ ਡੀਪੀ ਟੀਚਰ, ਇਹ ਵੀ ਨਾਲ ਹੈਲਪ ਕਰਿਆ ਕਰਨਗੇ ਆਪਣੀ। ਤੇ ਬਾਕੀ ਵੱਡੀ ਗੱਲ ਇਹੀ ਹੈ ਵੀ ਆਪਾਂ ਇਹ ਗੱਲ ਕਰਨੀ ਸੀ ਵੀ ਮੈਨੂੰ ਬਹੁਤ ਵਧੀਆ ਲੱਗਾ ਵੀ ਕਿਉਂਕਿ ਆਪਣੇ ਪਿੰਡ ਦੇ ਵਿੱਚ ਲੰਮੇ ਸਮੇਂ ਤੋਂ ਅਖਾੜਾ ਚੱਲ ਰਿਹਾ ਸੀ ਤੇ ਇਹ ਹੁਣ ਭੈਣ ਕਰਾਇਆ ਕਰੂ, ਕਿਉਂਕਿ ਕਈ ਪਰਿਵਾਰ ਹੁੰਦੇ ਆ, ਫੈਮਿਲੀ ਹੁੰਦੇ ਆ, Dhurkot, ਨਿਹਾਲ ਸਿੰਘ ਵਾਲਾ, ਰਣਸੀਂਹ, ਨੰਗਲ, ਜਿਹੜੇ ਵੀ ਪਿੰਡ ਪੈਂਦੇ ਆ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹਦੇ ਜਿਵੇਂ ਮਤਲਬ ਕਿ ਤੁਸੀਂ ਕੋਈ ਕੁੜੀਆਂ ਮੁੰਡੇ ਛੋਟੇ ਭੇਜ ਸਕਦੇ ਹੋ ਇੱਥੇ, ਵਧੀਆ ਕੋਚ ਹੈ ਇਹ ਕੁੜੀ, ਕਿਉਂਕਿ ਮੈਂ ਇਹਨੂੰ ਪਹਿਲੀ ਵਾਰ ਦੇਖਿਆ ਸੀ, ਇੱਥੇ ਪਿੰਡ ਟੂਰਨਾਮੈਂਟ ਹੋ ਰਿਹਾ ਸੀ ਤੇ ਇਹਨੇ ਡੰਡ ਲਾਏ ਸੀ, ਕੁੜੀ ਨੇ ਮੁੰਡਿਆਂ ਤੋਂ ਜ਼ਿਆਦਾ ਲਾਏ ਸੀ, ਇਹ ਵਿਨ ਕੀਤਾ ਸੀ। ਦਿਖਾਇਓ ਵੀਰੇ ਇੱਧਰ, ਇਹ ਕੁੜੀ ਨੇ। ਇਹ ਹੁਣ ਐਜ ਏ ਕੋਚ ਇੱਥੇ ਮਤਲਬ ਕਿ ਕੋਚਿੰਗ ਦਿਆ ਕਰੂਗੀ, ਨਾਲ ਇਹਦੀ ਹੈਲਪ ਕਰਿਆ ਕਰੂਗੀ ਪਿੰਡੋਂ ਕੁੜੀ। ਤੇ ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਇਹਦੇ ਕੋਲੇ ਭੇਜੋ, ਕਿਉਂਕਿ ਇੱਕ ਰੋਲ ਮਾਡਲ ਮੰਨ ਸਕਦੇ ਹਾਂ ਆਪਾਂ। ਹਾਰਡ ਵਰਕ ਕੀਤਾ ਵਿਚਾਰੀ ਨੇ ਤੇ ਇਹਨੂੰ ਅੱਜ ਮੁੱਲ ਵੀ ਮਿਲਿਆ ਤੇ ਵੈਲਿਊ ਵੀ ਪਈ ਹੈ ਇਹਦੀ, ਤੇ ਇੱਥੇ ਹੀ ਹੁਣ ਸੇਵਾ ਨਿਭਾਇਆ ਕਰੂਗੀ। ਤੇ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਇਹਨਾਂ ਨੂੰ ਜੁਆਇਨਿੰਗ ਲੈਟਰ ਦੇਣ ਸਮੇਂ ਪਹੁੰਚੇ ਸੀਗੇ। ਬਹੁਤ ਹੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ, ਕਿਉਂਕਿ ਇਸ ਪਿੰਡ ਦੇ ਨਵਜੋਤ ਕੌਰ ਆ ਕੁੜੀ ਦਾ ਨਾਮ, ਇਹ ਵੀ ਮਤਲਬ ਕਿ ਆਰਮੀ 'ਚ ਸਿਲੈਕਟ ਹੋਈ ਹੈ ਇਸੇ ਅਖਾੜੇ ਦੇ ਵਿੱਚੋਂ ਹੀ। ਇਹ ਮਤਲਬ ਕਿ ਇੱਥੇ ਪ੍ਰੈਕਟਿਸ ਕਰਦੀ ਸੀ, ਇਸੇ ਅਖਾੜੇ ਦੀ ਬਦੌਲਤ ਹੀ ਇਹ ਹੋਈ ਹੈ। ਹੋਰ ਵੀ ਬਹੁਤ ਸਾਰੀਆਂ ਕੁੜੀਆਂ ਪੋਜੀਸ਼ਨਾਂ ਤੇ ਗਈਆਂ ਨੇ, ਇੱਥੋਂ ਬਹੁਤ ਸਾਰੇ ਬੱਚੇ ਨਿਕਲੇ ਆ ਅਖਾੜੇ ਦੇ ਵਿੱਚੋਂ, ਚੰਗੀਆਂ ਪੋਜੀਸ਼ਨਾਂ ਤੇ ਚੰਗੀ job ਤੇ ਚਲੇ ਗਏ ਆ। ਤੇ ਪ੍ਰਮਾਤਮਾ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਦੇ ਹਨ ਬੱਚੇ ਤੇ ਤਰੱਕੀ ਬਖਸ਼ੇ ਇਹਨਾਂ ਨੂੰ, ਜਿਵੇਂ ਇਹ ਕੁੜੀ ਨੂੰ ਤਰੱਕੀ ਮਿਲੇ, ਦੂਜਿਆਂ ਨੂੰ ਮਿਲੇ। ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਆਉਣ ਦੀ, ਇੱਥੇ ਅਖਾੜੇ ਦੇ ਵਿੱਚ ਪਹੁੰਚਿਆ ਕਰੋ ਤੇ ਬੱਚਿਆਂ ਨੂੰ ਭੇਜਿਆ ਕਰੋ ਨੇੜੇ ਤੇੜੇ ਦੇ ਪਿੰਡਾਂ ਦੇ, ਕੋਈ ਦਿੱਕਤ ਨਹੀਂ। ਅੱਗੇ ਤਾਂ ਚਲੋ ਆਪਾਂ ਕਹਿ ਸਕਦੇ ਕੁੜੀਆਂ ਗਰਲ ਭੇਜਣ ਦੇ ਵਿੱਚ ਪ੍ਰੋਬਲਮ ਸੀ, ਹੁਣ ਕੋਚ ਕੁੜੀਆਂ ਹੀ ਨੇ ਇੱਥੇ ਤੇ ਤੁਸੀਂ ਭੇਜ ਸਕਦੇ ਹੋ ਆਪਣੀਆਂ ਕੁੜੀਆਂ ਨੂੰ। ਵੀਰੇ ਵੀ ਤੁਸੀਂ ਕਦੋਂ ਤੋਂ ਇੱਥੇ ਆਉਣਾ ਸ਼ੁਰੂ ਕੀਤਾ ਸੀ?
ਮੈਨੂੰ ਵੀਰੇ 8-9 ਸਾਲ ਹੋ ਗਏ ਇੱਥੇ ਪ੍ਰੈਕਟਿਸ ਕਰਦੀ ਨੂੰ। ਮੈਂ 2013 ਵਿੱਚ ਸਟਾਰਟ ਕੀਤੀ ਸੀ ਤੇ 14 ਵਿੱਚ ਮੇਰਾ ਪਹਿਲਾ ਮੈਡਲ ਆਇਆ ਸੀ।
ਇੱਥੇ ਕਦੋਂ ਅਪਲਾਈ ਕੀਤਾ ਸੀ job ਦਾ?
ਮੈਂ job ਦਾ ਵੀਰੇ 2023 ਚ ਅਪਲਾਈ ਕੀਤਾ ਸੀਗਾ ਦਸੰਬਰ ਚ, ਤੇ 24 ਚ ਉਹਨਾਂ ਨੇ ਸਾਡਾ ਵੀ ਮਤਲਬ ਫਿਜ਼ੀਕਲ ਦਾ, ਫਿਟਨੈਸ ਦਾ ਟੈਸਟ ਲਿਆ ਸੀਗਾ ਤੇ ਉਹਨਾਂ ਨੇ ਸਾਨੂੰ ਹੁਣ ਮਈ ਵਿੱਚ ਉਹਨਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੀ।
ਮਈ ਚ ਜੁਆਇਨਿੰਗ ਲੈਟਰ ਦਿੱਤੀ। ਚਲੋ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਹੁਣ ਤੁਸੀਂ ਪੂਰੀ ਮਿਹਨਤ ਨਾਲ ਕਰਾਓਗੇ ਕੰਮ, ਭੇਜ ਸਕਦਾ ਕੋਈ ਵੀ ਕੁੜੀਆਂ ਮੁੰਡੇ, ਕੋਈ ਦਿੱਕਤ ਨਹੀਂ?
ਕੋਈ ਕੁੜੀ, ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਸਵੇਰੇ ਸਾਂਝ ਜਵਾਕਾਂ ਦੀ ਪ੍ਰੈਕਟਿਸ ਹੋ ਗਈ, ਇਹਨਾਂ ਦਾ ਡਾਈਟ ਦਾ ਵੀ ਹੱਲ ਹੁਣ ਅਸੀਂ ਕਰਾਂਗੇ। ਹਾਂਜੀ।
ਹਾਂ, ਬਾਕੀ ਤੁਸੀਂ ਗਾਈਡਲਾਈਨ ਤਾਂ ਤੁਸੀਂ ਦਓਗੇ, ਤੁਸੀਂ ਖੁਦ ਗੇਮਸ ਲਾਈ ਹੈ ਹਨਾ ਤੇ
ਹਾਂਜੀ, ਨਹੀਂ, ਮਤਲਬ ਡਾਈਟ ਦਾ ਵੀ ਇਹਨਾਂ ਦੀ ਹੱਲ ਕਰਾਂਗੇ।
ਅੱਛਾ, ਉਹਦਾ ਵੀ?
ਖਾਣ ਪੀਣ ਦਾ, ਹਾਂਜੀ।
ਅੱਛਾ, ਉਹ ਵੀ ਤੁਸੀਂ ਨਾਲ ਪਲੱਸ ਕਈ ਵਾਰ ਕੋਈ ਫੈਮਿਲੀ 'ਚ ਹੁੰਦਾ, ਕੋਈ ਫੈਮਿਲੀ ਉਦਾਂ ਨਹੀਂ ਹੁੰਦੀ ਵੀ ਡਾਈਟ ਦੀ ਪ੍ਰੋਬਲਮ ਹੁੰਦੀ ਆ, ਉਹ ਵੀ ਇਹ ਕਹਿੰਦੇ ਅਸੀਂ ਮਤਲਬ ਕਿ ਐਡਜਸਟਮੈਂਟ ਕਰਾਂਗੇ ਆਪੇ, ਤੇ ਬੱਚੇ ਤੁਸੀਂ ਭੇਜੋ ਵੱਧ ਤੋਂ ਵੱਧ।
ਹਾਂਜੀ,
ਧੰਨਵਾਦ ਆ ਸਭ ਦਾ ਜਿਹੜੇ ਇੱਥੇ ਪਹੁੰਚੇ ਸੀਗੇ, ਜਿਹੜੇ ਪਤਵੰਤੇ ਸੱਜਣ ਆਏ ਸੀ, ਸਾਰਿਆਂ ਨੇ ਇਹਨਾਂ ਨੂੰ ਵਧਾਈਆਂ ਦਿੱਤੀਆਂ। ਤੇ ਬਾਕੀ ਹੋਰ ਵੀ ਗਾਂਹ ਇਹੀ ਗੱਲ ਕਹੂੰਗਾ ਵੀ ਇਹਨਾਂ ਦੀ ਤਰ੍ਹਾਂ ਬੱਚਿਆਂ ਨੂੰ ਆਪਾਂ ਮੋਟੀਵੇਟ ਕਰੀਏ ਤੇ ਬਣਾਈਏ, ਤੇ ਬਾਕੀ ਆਪਾਂ ਗੱਲਬਾਤ ਕਰਾਵਾਂਗੇ ਪੂਰੀ ਇਹਨਾਂ ਨਾਲ ਘਰ ਜਾ ਕੇ। ਧੰਨਵਾਦ।